ਜਦੋਂ ਲਾਕਡਾਊਨ ਲੱਗਾ, 3 ਮਹੀਨੇ, 4 ਮਹੀਨੇ ਅੰਦਰ ਵੜ ਕੇ ਬੈਠੇ ਰਹੇ ਅਸੀਂ।
ਹਾਂਜੀ।
ਸਾਡਾ ਕੁੱਲ ਬੰਦਾ ਦਿਹਾੜੀ ਜਾਣ ਵਾਲਾ, ਕੋਈ ਬੰਦਾ ਕਿਸੇ ਦੀ ਆਮਦਨ ਨਹੀਂ ਕੋਈ ਜ਼ਿਆਦਾ।
ਹਾਂਜੀ।
ਉਹਨੂੰ ਇਹ ਪੁੱਛਣਾ ਹੋਵੇ ਸਾਨੂੰ, ਅਸੀਂ ਕਮੇਟੀ ਨੂੰ ਇਹ ਪੁੱਛਦੇ ਹਾਂ ਕਿ ਮਤਲਬ ਸਾਨੂੰ ਕੀ ਸਹੂਲਤ ਦਿੱਤੀ ਸੀ ਉਹਨਾਂ ਨੇ?
ਹਾਂਜੀ।
ਅੱਡੋ ਅੱਡੀ ਵਾਰਡਾਂ ਦੇ ਵਿੱਚ ਉਹਨਾਂ ਨੇ ਰਾਸ਼ਨ ਵੰਡ ਲਿਆ, ਸਾਨੂੰ ਕੀ ਦਿੱਤਾ ਉਹਨਾਂ ਨੇ?
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਹਲਕਾ ਇੰਚਾਰਜ।
ਨੁਕਸਾਨ ਕੀ ਤੁਹਾਨੂੰ ਸ਼ਹਿਰ ਦੇ ਵਿੱਚ ਜੁੜਨ ਵਾਸਤੇ?
ਸਾਨੂੰ ਨੁਕਸਾਨ ਹੀ ਨੁਕਸਾਨ ਆ।
ਕੀ ਨੁਕਸਾਨ ਹੈ?
ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਸ਼ਹਿਰ ਨੂੰ।
ਹਾਂਜੀ।
ਪਿੰਡਾਂ ਨੂੰ ਸਾਨੂੰ 100 ਸਹੂਲਤਾਂ ਮਿਲਦੀਆਂ। ਸਾਨੂੰ ਦਿਹਾੜੀ ਨਹੀਂ, ਸਾਨੂੰ ਦਿਹਾੜੀ ਕਿੱਥੇ ਲੈ ਜਾਣਗੇ ਸਾਨੂੰ ਸ਼ਹਿਰ ਵਾਲੇ?
ਹਾਂ।
ਕਿੱਥੇ ਜਾਵਾਂਗੇ ਅਸੀਂ ਦਿਹਾੜੀ? ਜ਼ਿਮੀਂਦਾਰ ਤਾਂ ਸਾਨੂੰ ਦਿਹਾੜੀ ਲਿਜਾਂਦੇ ਆ। ਨਰੇਗਾ ਦਾ ਕੰਮ ਚੱਲਦਾ ਸਾਡਾ।
ਠੀਕ ਹੈ।
ਬੁੜੀਆਂ ਸਾਡਾ ਝੋਨਾ ਲਾਉਂਦੀਆਂ।
ਹਾਂ।
ਜੇ ਮਤਲਬ ਵੀ ਚੱਲ ਮਾੜਾ ਮੋਟਾ ਨਾ, ਅੱਗੇ ਕਪਾਹ ਫੁੱਟੀ ਹੁੰਦਾ ਸੀ ਤੇ ਹੁਣ ਝੋਨਾ ਲਾਉਂਦੀਆਂ, ਫਿਰ ਉਹ ਵੱਢਦੀਆਂ ਵੀ ਆ, ਸਿੱਟਾ ਚੁਗਣ ਵੀ ਜਾਂਦੀਆਂ, ਤੇ ਕੱਲ੍ਹ ਨੂੰ ਸਾਨੂੰ ਪੰਚਾਇਤ ਬੰਦ ਕਰ ਦੂਗੀ ਤੇ ਅਸੀਂ ਕਿੱਧਰ ਨੂੰ ਜਾਵਾਂਗੇ?
ਮਿਊਨਿਸਪਲ ਕਮੇਟੀ ਮੁਰਦਾਬਾਦ! ਹਾਏ ਹਾਏ, ਮੁਰਦਾਬਾਦ!
ਤੁਹਾਨੂੰ ਜ਼ਬਰਦਸਤੀ ਕੀ ਸ਼ਹਿਰ ਨਾਲ ਜੋੜਿਆ ਜਾ ਰਿਹਾ?
ਬਿਲਕੁਲ ਜੀ, ਸਾਨੂੰ ਸ਼ਹਿਰ ਨਾਲ ਜੋੜਿਆ ਜਾ ਰਿਹਾ।
ਸਾਨੂੰ ਪੁੱਛਿਆ ਹੀ ਨਹੀਂ।
ਸਾਨੂੰ ਤਾਂ ਬਿਲਕੁਲ ਵੀ ਸਾਡੀ ਰਾਏ ਨਹੀਂ ਲਈ ਗਈ ਜੀ। ਸਾਨੂੰ ਸਿਰਫ ਵੋਟਾਂ ਦੇ ਟਾਈਮ ਆ ਕੇ ਮਤਲਬ ਰਾਏ ਲਈ ਜਾਂਦੀ ਹੈ ਕਿ ਤੁਸੀਂ ਸਾਨੂੰ ਜੀ ਅਕਾਲੀਆਂ ਨੂੰ ਪਾਉਣੀ, ਤੁਸੀਂ ਕਾਂਗਰਸੀਆਂ ਨੂੰ ਪਾਉਣੀ ਹੈ, ਤੁਸੀਂ ਆਮ ਪਾਰਟੀ ਨੂੰ ਪਾਉਣੀ ਹੈ। ਜਦੋਂ ਕਿ ਇੱਕ ਆਮ ਇਨਸਾਨ ਨੂੰ ਪੁੱਛਿਆ ਜਾ ਸਕਦਾ ਵੀ ਆਪਾਂ ਕਿੱਥੇ ਜਾਣਾ ਚਾਹੁੰਦੇ ਜਾਂ ਕਿੱਥੇ ਰਹਿਣਾ ਚਾਹੁੰਦੇ ਆ। ਉਹ ਇਦਾਂ ਦੀ ਕੋਈ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਜੀ। ਸਾਡੇ ਤੇ ਜ਼ਬਰਦਸਤੀ ਇਹ ਫੈਸਲਾ ਥੋਪਿਆ ਜਾ ਰਿਹਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਹਲਕਾ ਇੰਚਾਰਜ ਮੁਰਦਾਬਾਦ! ਮਿਊਨਿਸਪਲ ਕਮੇਟੀ ਮੁਰਦਾਬਾਦ!
ਪ੍ਰਾਈਮ ਤੇ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਕੋਟਕਪੂਰੇ ਦੀਆਂ ਦਿਖਾ ਰਹੇ ਹਾਂ, ਜਿੱਥੇ ਨਗਰ ਕੌਂਸਲ ਦੇ ਇਲੈਕਸ਼ਨਾਂ ਨੂੰ ਲੈ ਕੇ ਬਾਈਕਾਟ ਕੀਤਾ ਗਿਆ। ਪੂਰਾ ਮਾਮਲਾ ਕੀ ਹੈਗਾ, ਅਸੀਂ ਮੁਹੱਲਾ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ। ਸਾਰੇ ਵੀ ਜਿਹੜੇ ਇੱਥੇ ਵਾਸੀ ਜਿਹੜੇ ਹੈਗੇ ਬੈਠੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਜਿਹੜੇ ਵਾਰਡ ਦੇ ਜਿਹੜੇ ਮੋਹਤਬਰ ਆ, ਕੀ ਕਹਿਣਾ ਤੁਹਾਡਾ ਜੀ?
ਬਸ ਮੇਰਾ ਤਾਂ ਇਹੀ ਕਹਿਣਾ ਜੀ ਕਿ ਸਾਡੀ ਜਿਹੜੀ ਪੰਚਾਇਤ ਦਾ ਮਸਲਾ ਲੈ ਕੇ ਅਸੀਂ ਉਹ ਮਤਲਬ ਤੁਸੀਂ ਬੈਨਰ ਤੁਸੀਂ ਦੇਖ ਹੀ ਲਏ ਆ।
ਹਾਂਜੀ, ਹਾਂਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਮਤਲਬ ਸਾਡਾ ਸੀਵਰੇਜ ਦੀ ਬਹੁਤ ਸਮੱਸਿਆ ਜੀ। ਅਸੀਂ ਧਾਲੀਵਾਲ ਕੋਠਿਆਂ ਦਾ ਜਿਹੜਾ ਪਾਣੀ ਹੈ ਮਤਲਬ ਖੇਤਾਂ ਨੂੰ ਲੱਗਣ ਵਾਲਾ, ਉਹਦੇ ਵਿੱਚ ਸਾਡਾ ਸੀਵਰੇਜ ਪੈ ਰਿਹਾ ਜੀ। ਸਾਨੂੰ ਕੋਈ ਸੀਵਰੇਜ ਦੀ ਸਹੂਲਤ ਹੈ ਨਹੀਂ ਗੀ ਜੀ। ਔਰ ਨੰਬਰ 2 ਇਹ ਹੈ ਜੀ, ਬਸ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਨਾਲ ਵਾਅਦੇ ਕਰਕੇ ਚਲੇ ਗਏ, ਵਾਅਦਾ ਕਿਸੇ ਨੇ ਕੋਈ ਪੂਰਾ ਨਹੀਂ ਕੀਤਾਗਾ। ਸਾਡਾ ਹੁਣ ਬਾਈਕਾਟ ਆ ਜੀ। ਨੰਬਰ 2 ਇਹ ਹੈ ਜੀ, ਸਾਨੂੰ ਜਿਹੜਾ ਮਤਲਬ ਸਾਨੂੰ ਪਿੰਡ ਨਾਲ ਜੋੜਿਆ ਜਾਵੇ ਜਾਂ ਸਾਡੀ ਵੱਖਰੀ ਪੰਚਾਇਤ ਬਣਾਈ ਜਾਵੇ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ ਲੀਡਰਾਂ ਤੱਕ ਮੇਰੀ।
ਰਹਿਣਾ ਚਾਹੁੰਦੇ ਬਸ।
ਬਸ ਦਿਹਾਤੀ ਤੇ ਮਤਲਬ ਦਿਹਾਤੀ ਵਿੱਚ ਜਾਣਾ ਚਾਹੁੰਦੇ ਹਾਂ ਜੀ। ਉਹ ਲੀਡਰਾਂ ਨੂੰ ਬੇਨਤੀ ਹੈ ਜੀ ਸਾਡੀ ਵੀ ਸਾਡੇ ਇਸ ਮਸਲੇ ਤੇ ਗੌਰ ਕੀਤੀ ਜਾਵੇ, ਨਹੀਂ ਸਾਡਾ ਬਾਈਕਾਟ ਹੈ ਜੀ।
ਨਹੀਂ, ਤੁਹਾਨੂੰ ਜ਼ਬਰਦਸਤੀ ਕੀ ਸ਼ਹਿਰ ਨਾਲ ਜੋੜਿਆ ਜਾ ਰਿਹਾ?
ਬਿਲਕੁਲ ਜੀ, ਸਾਨੂੰ ਸ਼ਹਿਰ ਨਾਲ ਜੋੜਿਆ ਜਾ ਰਿਹਾ।
ਸਾਨੂੰ ਪੁੱਛਿਆ ਹੀ ਨਹੀਂ।
ਸਾਨੂੰ ਤਾਂ ਬਿਲਕੁਲ ਵੀ ਸਾਡੀ ਰਾਏ ਨਹੀਂ ਲਈ ਗਈ ਜੀ। ਸਾਨੂੰ ਸਿਰਫ ਵੋਟਾਂ ਦੇ ਟਾਈਮ ਆ ਕੇ ਮਤਲਬ ਰਾਏ ਲਈ ਜਾਂਦੀ ਆ ਕਿ ਤੁਸੀਂ ਸਾਨੂੰ ਜੀ ਅਕਾਲੀਆਂ ਨੂੰ ਪਾਉਣੀ, ਤੁਸੀਂ ਕਾਂਗਰਸੀਆਂ ਨੂੰ ਪਾਉਣੀ ਆ, ਤੁਸੀਂ ਆਮ ਪਾਰਟੀ ਨੂੰ ਪਾਉਣੀ ਆ। ਜਦੋਂ ਕਿ ਇੱਕ ਆਮ ਇਨਸਾਨ ਨੂੰ ਪੁੱਛਿਆ ਜਾ ਸਕਦਾ ਵੀ ਆਪਾਂ ਕਿੱਥੇ ਜਾਣਾ ਚਾਹੁੰਦੇ ਜਾਂ ਕਿੱਥੇ ਰਹਿਣਾ ਚਾਹੁੰਦੇ ਆ। ਉਹ ਇਦਾਂ ਦੀ ਕੋਈ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਜੀ। ਸਾਡੇ ਤੇ ਜ਼ਬਰਦਸਤੀ ਇਹ ਫੈਸਲਾ ਥੋਪਿਆ ਜਾ ਰਿਹਾ, ਫੈਸਲਾ ਥੋਪਿਆ ਜਾ ਰਿਹਾ ਜੀ ਇਹ।
ਅੱਛਾ।
ਬਹੁਤ ਜ਼ਿਆਦਾ ਵੱਡਾ, ਕਾਫੀ ਸਮੇਂ ਤੋਂ ਮਤਲਬ ਅਸੀਂ ਜੱਦੋ-ਜਹਿਦ ਕਰ ਰਹੇ ਹਾਂ ਜੀ।
ਹਾਂ।
ਇਹ ਮਾਤਾ ਜੀ ਮਤਲਬ ਪਿਛਲੇ ਕਾਫੀ ਸਮੇਂ ਤੋਂ ਮਤਲਬ ਜੁੜੇ ਹੋਏ ਆ।
ਹਾਂਜੀ।
ਇਸ ਰਾਜਨੀਤੀ ਦੇ ਨਾਲ ਔਰ ਰਾਜਨੀਤੀ ਨਾਲ ਜੁੜਨ ਨਾਲ ਇਹਨਾਂ ਨੇ ਕਾਫੀ ਮਸਲੇ ਵੀ ਅੱਗੇ ਲੈ ਕੇ ਗਏ ਆ। ਹੁਣ ਵੀ ਇੱਕ ਮਸਲਾ ਇਹਨਾਂ ਨੇ ਰੱਖਿਆ ਹੋਇਆ ਸੀ, ਮੈਂ ਇਹਨਾਂ ਦੇ ਨਾਲ ਸਹਿਯੋਗ ਕਰੀ ਜਾ ਰਿਹਾ ਜੀ, ਇਹਨਾਂ ਦਾ ਸਹਿਯੋਗ ਮੈਨੂੰ, ਮੈਂ ਇਹਨਾਂ ਦਾ ਸਹਿਯੋਗ ਕਰ ਰਿਹਾ ਜੀ। ਤਾਂ ਮੈਂ ਚਾਹੁੰਦਾ ਵੀ ਮਤਲਬ ਇਹ ਜਿਹੜਾ ਸਹਿਯੋਗ ਆ ਸਾਡਾ ਅੱਗੇ ਜਾਵੇ ਔਰ ਸਾਡਾ ਇਹ ਮਸਲਾ ਹੱਲ ਹੋਵੇ। ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਇਹ ਚਲੋ ਮੈਂ ਫੇਰ ਦੁਬਾਰਾ ਇਹਨਾਂ ਦਾ ਧੰਨਵਾਦ ਕਰਦਾ ਸਰਦਾਰ ਚਮਕੌਰ ਸਿੰਘ ਬਰਾੜ ਜੀ ਦਾ, ਜਿਹੜੇ ਕਿ ਮੈਂਬਰ ਨੇ ਕੋਠੇ ਧਾਲੀਵਾਲ ਦੇ। ਇਹਨਾਂ ਨੇ ਸਾਡਾ ਸਹਿਯੋਗ ਕੀਤਾ ਜੀ, ਸਾਡੇ ਪਰਿਵਾਰਾਂ ਨੂੰ ਉੱਥੇ ਕੰਮ ਮਿਲਿਆ ਹੋਇਆ ਜੀ ਇਸ ਟਾਈਮ। ਮੈਂ ਬਹੁਤ ਜ਼ਿਆਦਾ ਧੰਨਵਾਦ ਹਾਂ ਇਹਨਾਂ ਦਾ ਔਰ ਸਰਦਾਰ ਗੋਰਾ ਸਿੰਘ ਜਿਹੜੇ ਕਿ ਸਰਪੰਚ ਨੇ। ਔਰ ਅਗਲੀ ਬਸ ਗੱਲ ਇਹੀ ਹੈ ਜੀ ਮੇਰੀ ਦੁਬਾਰਾ ਫੇਰ ਵੀ ਸਾਨੂੰ ਸ਼ਹਿਰ ਵਿੱਚ ਨਾ ਪਾਇਆ ਜਾਵੇ, ਸਾਡੀ ਪੰਚਾਇਤ ਅੱਡ ਬਣਾਈ ਜਾਵੇ।
ਇੱਕ ਮਿੰਟ।
ਹਾਂਜੀ।
26 ਨੰਬਰ ਵਾਰਡ ਵਾਲਿਆਂ ਨੂੰ ਇਹ ਪੁੱਛਣਾ ਚਾਹੀਦਾ ਹੈ ਕਿ ਮਤਲਬ ਜਦੋਂ ਲੋਕਡਾਊਨ ਲੱਗਾ, 3 ਮਹੀਨੇ 4 ਮਹੀਨੇ ਅੰਦਰ ਵੜ ਕੇ ਬੈਠੇ ਰਹੇ ਅਸੀਂ।
ਹਾਂਜੀ। ਹਾਂਜੀ।
ਸਾਡਾ ਕੁੱਲ ਬੰਦਾ ਦਿਹਾੜੀ ਜਾਣ ਵਾਲਾ, ਕੋਈ ਬੰਦਾ ਕਿਸੇ ਦੀ ਆਮਦਨ ਨਹੀਂ ਕੋਈ ਜ਼ਿਆਦਾ।
ਹਾਂਜੀ।
ਉਹਨੂੰ ਇਹ ਪੁੱਛਣਾ ਹੋਵੇ ਸਾਨੂੰ, ਅਸੀਂ ਕਮੇਟੀ ਨੂੰ ਇਹ ਪੁੱਛਦੇ ਹਾਂ ਕਿ ਮਤਲਬ ਸਾਨੂੰ ਕੀ ਸਹੂਲਤ ਦਿੱਤੀ ਸੀ ਉਹਨਾਂ ਨੇ?
ਹਾਂਜੀ।
ਅੱਡੋ ਅੱਡੀ ਵਾਰਡਾਂ ਦੇ ਵਿੱਚ ਉਹਨਾਂ ਨੇ ਰਾਸ਼ਨ ਵੰਡ ਲਿਆ, ਸਾਨੂੰ ਕੀ ਦਿੱਤਾ ਉਹਨਾਂ ਨੇ?
ਹਾਂਜੀ।
ਉਹ ਦੱਸਣ ਸਾਨੂੰ। ਬਾਕੀ ਜਿਹੜਾ ਸਾਡਾ ਸੀਵਰੇਜ ਦਾ ਪਾਣੀ ਆ, ਗੰਦਾ ਪਾਣੀ ਆ, ਧੰਨਵਾਦ ਅਸੀਂ ਪੰਚਾਇਤ ਦਾ ਕਰਦੇ ਕੋਠੇ ਢਾਈ ਵਾਲਿਆਂ ਦਾ, ਜਿਹੜਾ ਸਾਡਾ ਪਾਣੀ ਖਾਲੇ 'ਚ ਪਈ ਜਾਂਦਾ।
ਹਾਂਜੀ।
ਜੇਕਰ ਅੱਜ ਸਾਡੇ ਨਾਲ ਵਿਰੁੱਧ ਹੋ ਜਾਣ ਉਹ, ਤੇ ਅੱਜ ਸਾਡਾ ਪਾਣੀ ਬੰਦ ਕਰਦੇ, ਅਸੀਂ ਜਾਵਾਂਗੇ ਕਿੱਧਰ ਨੂੰ?
ਨਹੀਂ, ਅੱਜ ਹੁਣ ਤੁਹਾਡੀ ਵਿਰੋਧਤਾ ਕੀ ਹੈਗੀ ਵੀ ਤੁਹਾਨੂੰ ਸ਼ਹਿਰ ਨਾਲ ਨਾ ਜੋੜਿਆ ਜਾਵੇ?
ਨਾ ਜੋੜਿਆ ਜਾਵੇ, ਬਸ ਇੱਕੋ ਹੀ ਗੱਲ ਆ ਸਾਡੀ ਵੀ ਅਸੀਂ ਸ਼ਹਿਰ ਨਾਲ ਨਹੀਂ ਜੋੜਨਾ ਤੇ ਨਾ ਜੋੜਿਆ ਜਾਵੇ।
ਮੰਨ ਲਓ ਜੇ ਤੁਹਾਨੂੰ ਜੋੜਦੇ ਆ, ਫਿਰ ਤੁਹਾਡੇ ਵੱਲੋਂ ਕੋਈ ਅਗਾਂਹ ਕੀ ਕੀਤਾ ਜਾਊਗਾ?
ਅਸੀਂ ਬਾਈਕਾਟ ਕਰਾਂਗੇ।
ਅਸੀਂ ਜੁੜਨਾ ਹੀ ਨਹੀਂ ਚਾਹੁੰਦੇ।
ਨਹੀਂ ਜੋੜਨਾ ਚਾਹੁੰਦੇ ਅਸੀਂ।
ਪਿੰਡ 'ਚ ਹੀ ਜਾਣਾ।
ਨਾ ਸਾਨੂੰ ਪੁੱਛਿਆ, ਨਾ ਸਾਨੂੰ ਪੁੱਛ ਕੇ ਜੋੜਿਆ ਤੇ ਨਾ ਅਸੀਂ ਜੁੜਨਾ। ਜੇਕਰ ਉਹਨਾਂ ਕਮੇਟੀ ਕੋਲੇ ਪੈਸਾ ਨਹੀਂ, ਫਿਰ ਸਾਨੂੰ 2 ਕਿਲੋਮੀਟਰ ਤੋਂ ਆ ਕੇ ਉਹ ਸਾਨੂੰ ਨਾਲ ਕਾਹ ਤੋਂ ਜੋੜਦੇ ਆ?
ਨਹੀਂ, ਨੁਕਸਾਨ ਕੀ ਤੁਹਾਨੂੰ ਸ਼ਹਿਰ ਦੇ ਵਿੱਚ ਜੁੜਨ ਵਾਸਤੇ?
ਸਾਨੂੰ ਨੁਕਸਾਨ ਹੀ ਨੁਕਸਾਨ ਆ।
ਕੀ ਨੁਕਸਾਨ ਹੈ?
ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਸ਼ਹਿਰ ਨੂੰ।
ਹਾਂਜੀ।
ਪਿੰਡਾਂ ਨੂੰ ਸਾਨੂੰ 100 ਸਹੂਲਤਾਂ ਮਿਲਦੀਆਂ।
ਹੂੰ ਹੂੰ
ਸਾਨੂੰ ਦਿਹਾੜੀ ਨਹੀਂ, ਸਾਨੂੰ ਦਿਹਾੜੀ ਕਿੱਥੇ ਲੈ ਜਾਣਗੇ ਸਾਨੂੰ ਸ਼ਹਿਰ ਵਾਲੇ?
ਹਾਂ।
ਕਿੱਥੇ ਜਾਵਾਂਗੇ ਅਸੀਂ ਦਿਹਾੜੀ? ਜ਼ਿਮੀਂਦਾਰ ਤਾਂ ਸਾਨੂੰ ਦਿਹਾੜੀ ਲੈ ਜਾਂਦੇ ਆ। ਨਰੇਗਾ ਦਾ ਕੰਮ ਚੱਲਦਾ ਸਾਡਾ।
ਠੀਕ ਹੈ।
ਬੁੜੀਆਂ ਸਾਡਾ ਝੋਨਾ ਲਾਉਂਦੀਆਂ।
ਹਾਂ।
ਜੇ ਮਤਲਬ ਵੀ ਚੱਲ ਮਾੜਾ ਮੋਟਾ ਅੱਗੇ ਕਪਾਹ ਫੁੱਟੀ ਹੁੰਦਾ ਸੀ ਤੇ ਹੁਣ ਝੋਨਾ ਲਾਉਂਦੀਆਂ, ਫਿਰ ਉਹ ਵੱਢਦੀਆਂ ਵੀ ਆ, ਸਿੱਟਾ ਚੁਗਣ ਵੀ ਜਾਂਦੀਆਂ, ਤੇ ਕੱਲ ਨੂੰ ਸਾਨੂੰ ਪੰਚਾਇਤ ਬੰਦ ਕਰ ਦੂਗੀ ਤੇ ਅਸੀਂ ਕਿੱਧਰ ਨੂੰ ਜਾਵਾਂਗੇ?
ਬਿਲਕੁਲ।
ਕਮੇਟੀ ਸਾਨੂੰ ਕੀ ਦਿੰਦੀ ਆ? ਸਾਨੂੰ ਕਮੇਟੀ ਨੇ ਨਵੇਂ ਪੈਸੇ ਦਾ ਸਹੂਲਤ ਨਹੀਂ ਦਿੱਤੀ। ਕੋਠੇ ਧਾਈਵਾਲ ਦੇ ਵਿੱਚ ਸਾਡਾ ਡਿਪੂ ਆ, ਕੋਠੇ ਧਾਈਵਾਲ ਦੇ ਵਿੱਚ ਸਾਡੇ ਕਾਰਡ, ਰਾਸ਼ਨ ਕਾਰਡ ਬਣੇ ਆ। ਕੋਠੇ ਧਾਈਵਾਲ ਦੇ ਵਿੱਚ ਸਾਡੇ ਦੂਜੇ ਆਪਣੇ ਕਾਰਡ ਬਣੇ ਆ ਜਿਹੜੇ ਆ
5 ਲੱਖ ਵਾਲੇ।
5 ਲੱਖ ਵਾਲੇ ਵੀ ਉਹੀ ਬਣੇ ਆ।
ਹਾਂ।
ਤੇ ਦੂਜੇ ਆਪਣੇ ਜਿਹੜੇ ਲੋ ਨਾਲ ਜੋੜਦੇ ਆਪਣੇ ਆਧਾਰ ਕਾਰਡ ਵੀ ਉਹੀ ਬਣੇ ਆ।
ਹਾਂ, ਵੋਟ ਕਾਰਡ ਹੀ
ਤੇ ਜੇ ਹੁਣ ਜਿਹੜਾ ਵੋਟ ਕਾਰਡ ਵੀ ਸਾਡੇ ਧਾਈਵਾਲ ਕੋਠਿਆਂ ਦੇ ਬਣੇ ਆ, ਤੇ ਫਿਰ ਹੁਣ ਅਸੀਂ ਜਾਈਏ ਕਿੱਥੇ? ਉਹ ਸਾਨੂੰ ਕਾਹਦੇ ਚੱਲ ਜਾਂਦੇ ਆ? ਉਹਨਾਂ ਸਾਥੋਂ ਜਾਲੀ ਵੋਟਾਂ ਪਵਾਈਆਂ।
ਅੱਛਾ ਜੀ।
ਬਸ ਸਾਡੇ ਹਾਂ, ਪਿਛਲੀ ਵਾਰੀ ਜਾਲੀ ਵੋਟਾਂ ਪਵਾਈਆਂ।
ਪਿਛਲੀ ਵਾਰੀ? ਅੱਛਾ।
ਕਿਉਂ ਵੀ ਤੂੰ ਆਂਹਦਾ ਸੀ ਉੱਥੇ 26 ਨੰਬਰ ਵਾਲ ਤਾਂ ਦੱਸ ਹੁਣ ਵੀ 26 ਨੰਬਰ।
ਕੋਠੇ ਧਾਰੀਵਾਲ ਦੇ ਮੈਂਬਰ ਸਾਡੇ ਨਾਲ ਜੁੜੇ। ਮੈਂਬਰ ਸਾਹਿਬ, ਕਿਸ ਤਰ੍ਹਾਂ ਦੇ ਨੁਕਸਾਨ ਇਹਨਾਂ ਨੂੰ ਸ਼ਹਿਰ ਨਾਲ ਜੁੜਨ ਦਾ?
ਇਹਨਾਂ ਨੂੰ ਸਾਰਾ ਨੁਕਸਾਨ ਹੀ ਹੈ ਜੀ, ਇਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ।
ਹਾਂਜੀ।
ਨਾ ਕੋਈ ਗਲੀਆਂ ਨਾਲੀਆਂ ਦੀ ਮਿਲਦੀ ਆ, ਨਾ ਕੋਈ ਸੀਵਰੇਜ ਦੀ ਮਿਲਦੀ ਆ, ਨਾ ਕੋਈ ਕੰਮ ਦੀ ਮਿਲਦੀ ਆ, ਨਰੇਗਾ ਦੀ ਮਿਲਦੀ ਆ ਜੀ। ਪੰਚਾਇਤ ਨਾਲ ਜੋੜਨ ਨਾਲ ਇਹੀ ਇਹਨਾਂ ਦਾ ਫਾਇਦਾ ਹੋਊਗਾ ਵੀ ਨਰੇਗਾ ਦਾ ਕੰਮ ਚੱਲੀ ਜਾਊਗਾ, ਇਹਨਾਂ ਦੀ ਦਿਹਾੜੀਦਾਰ ਚੱਲੀ ਜਾਊਗੀ।
ਤੁਹਾਡੇ ਨਾਲ ਪਹਿਲਾਂ ਜੁੜੇ ਰਹੇ ਆ, ਫਿਰ ਕਿਸ ਤਰ੍ਹਾਂ ਦੇ ਬੈਨੀਫਿਟ ਦਿੱਤੇ ਤੁਸੀਂ ਇਹਨਾਂ ਨੂੰ ਪਹਿਲਾਂ?
ਇਹਨਾਂ ਨੂੰ ਸਾਰਾ ਕੁਝ ਹੀ ਦਿੱਤਾ, ਗਲੀਆਂ ਨਾਲੀਆਂ ਸਾਰਾ ਕੁਝ ਬਣੀਆਂ ਜੀ।
ਹਾਂ ਹਾਂ
ਤੇ ਸਾਰਾ ਨਰੇਗਾ ਦਾ ਕੰਮ ਵੀ ਚੱਲਦਾ ਰਿਹਾ। ਹੁਣ ਇਹਨਾਂ ਦਾ ਬੰਦ ਹੋ ਗਿਆ ਸੀ, ਹੁਣ ਦੂਹਰੀ ਵਾਰ ਫੇਰ ਚਲਵਾਤਾ ਸੀ।
ਠੀਕ ਹੈ।
ਪੰਚਾਇਤ ਨੇ ਚਲਾਇਆ।
ਪੰਚਾਇਤ ਵੱਲੋਂ ਚਲਾਇਆ ਗਿਆ।
ਤੋ ਇਸ ਤੋਂ ਬਾਅਦ ਫਿਰ ਮੰਨ ਲਓ ਤੁਹਾਨੂੰ ਜੇ ਨਹੀਂ ਮੰਨਦੇ, ਜਿਹੜੇ ਕੋਈ ਨਹੀਂ ਮੰਨਦਾ ਹੈਗਾ, ਫਿਰ ਤੁਸੀਂ ਅਗਾਂਹ ਕਿਸ ਤਰ੍ਹਾਂ ਦਾ ਪ੍ਰੋਟੈਸਟ ਕਰੋਗੇ ਤੁਸੀਂ?
ਤੇ ਸਾਡੀ ਬਸਤੀ ਪਾਸ ਹੋਣੀ।
ਜੇ ਸਰਕਾਰ ਨਹੀਂ ਮੰਨਦੀ, ਤਾਂ ਅਸੀਂ ਵਿਰੋਧ ਕਰਾਂਗੇ ਜੀ ਇਹਨਾਂ।
ਹਾਂਜੀ, ਹਾਂ ਹਾਂ।
ਅਸੀਂ ਮਤਲਬ ਕਿ ਹਾਂਜੀ, ਅਸੀਂ ਬਾਈਕਾਟ ਕਰਨ ਤੇ ਕੀਤਾ ਹੋਇਆ ਜੀ।
ਮਰਨ ਵਰਤ ਤੇ ਬੈਠਾਂਗੇ। ਧਰਨਾ ਦੇਵਾਂਗੇ ਅਸੀਂ।
ਹਾਂਜੀ।
ਜੇ ਕਟਾਰੀਏ ਦੇ ਗੱਲੇ ਪਾਸ ਹੋ ਗਏ ਨਾ, ਤੇ ਸਾਡੀ ਬਸਤੀ ਪਾਸ ਹੋਣੀ ਚਾਹੀਦੀ ਆ। ਆਹ ਗੱਲੇ ਆ, ਇਹ ਪਾਸ ਆ, ਇਹ ਲਾਲ ਲਕੀਰ ਤੋਂ ਬਾਹਰ ਆ, ਤੇ ਸਾਡੀ ਬਸਤੀ ਲਾਲ ਲਕੀਰ ਤੋਂ ਅੰਦਰ ਕਿਵੇਂ ਕਰਤੀ?
ਠੀਕ ਹੈ ਜੀ।
ਇਹ ਦੱਸੋ ਤੁਸੀਂ ਵੀ ਸਿਆਣੇ।
ਧਰਨੇ ਦਾ ਕੀ ਕਹਿ ਰਹੇ ਤੁਸੀਂ?
ਕਿਵੇਂ?
ਧਰਨੇ ਦਾ ਕੀ ਕਹਿ ਰਹੇ ਤੁਸੀਂ?
ਅਸੀਂ ਧਰਨੇ ਮਰਨ ਵਰਤ ਤੇ ਬੈਠਾਂਗੇ।
ਜੇ ਤੁਹਾਨੂੰ ਸ਼ਹਿਰ 'ਚ ਜੋੜਿਆ ਗਿਆ ਤਾਂ?
ਜੇ ਸਾਨੂੰ ਸ਼ਹਿਰ 'ਚ ਜੋੜਿਆ ਗਿਆ ਤਾਂ ਅਸੀਂ ਧਰਨਾ ਦੇਵਾਂਗੇ, ਪਿੱਟ ਸਿਆਪਾ ਪੂਰਾ ਕਰਾਂਗੇ।
ਹਾਂਜੀ।
ਇੱਕ ਗੱਲਿਆਂ ਦੀ ਸਾਨੂੰ ਹੋਰ ਸਮੱਸਿਆ ਆ ਰਹੀ ਹੈ ਜੀ, ਇੱਥੇ ਨਾ ਸੁਸਰੀ ਬਹੁਤ ਜ਼ਿਆਦਾ ਹੁੰਦੀ ਹੈ ਜੀ ਤੇ ਬੱਚੇ ਛੋਟੇ ਛੋਟੇ ਹੁੰਦੇ ਅੱਖਾਂ ਦੇ ਵਿੱਚ ਪੈਂਦੀ ਹੈ ਜੀ, ਆਹ ਸਮੈਲ ਮਾਰਦੀ ਹੈ ਇਹਦੀ ਜੀ। ਔਰ ਬਹੁਤ ਜ਼ਿਆਦਾ ਸਾਨੂੰ ਦਿੱਕਤ ਆ ਜੀ, ਬਹੁਤ ਜ਼ਿਆਦਾ ਦਿੱਕਤ ਆ ਮਤਲਬ ਸਾਨੂੰ ਇਸ ਚੀਜ਼ ਦੀ। ਔਰ ਅਸੀਂ ਚਾਹੁੰਦੇ ਹਾਂ ਵੀ ਮਤਲਬ ਇਹ ਗੱਲਿਆਂ ਦੇ ਵਿੱਚ ਸੁਸਰੀ ਹੈ, ਸਾਹਮਣੇ ਤੁਸੀਂ ਦੇਖ ਰਹੇ ਹੋ, ਆਹ ਤਰਪਾਲ ਉਤਰੇ ਹੋਇਆ ਜੀ, ਕੁਝ ਥੋੜ੍ਹੇ ਸਮੇਂ ਬਾਅਦ ਵਿੱਚ ਸੁਸਰੀ ਪੈਦਾ ਹੋ ਜਾਣੀ ਹੈ ਤੇ ਸੁਸਰੀ ਪੈਦਾ ਹੋਣ ਨਾਲ ਇਹ ਸਾਨੂੰ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ ਜੀ। ਸਾਡੇ ਘਰਾਂ ਦੇ ਵਿੱਚ ਆਟੇ ਸਬਜ਼ੀ ਦੇ ਵਿੱਚ ਜਾਂਦੀ ਜੀ ਮਤਲਬ ਸੁਸਰੀ, ਸਾਨੂੰ ਇਸ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ।
ਅੱਛਾ ਜੀ।
ਅੱਖ ਦੇ ਵਿੱਚ ਪੈਣ ਤੋਂ ਬਾਅਦ ਇਹ ਅੱਖ ਖਰਾਬ ਹੋ ਜਾਂਦੀ ਜੀ, ਅੱਖ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ। ਬਹੁਤ ਜ਼ਿਆਦਾ ਦਿੱਕਤ ਹੈ ਜੀ। ਕਈ ਸਮੱਸਿਆਵਾਂ ਸਾਨੂੰ ਜਿਹੜੀਆਂ ਕਿ ਸਰਕਾਰ ਸਾਡੇ ਵੱਲ ਗੌਰ ਨਹੀਂ ਕਰ ਰਹੀ ਜੀ।
ਬਿਲਕੁਲ।
ਰਾਤ ਨੂੰ ਪਿਆ ਹੀ ਨਹੀਂ ਜਾਂਦਾ। ਰਾਤ ਨੂੰ ਪਿਆ ਨਹੀਂ ਜਾਂਦਾ ਜੀ, ਐਲਰਜੀ ਹੋ ਜਾਂਦੀ ਹੈ, ਮਤਲਬ ਆਟੇ ਦੇ ਬਿਸਤਰਿਆਂ, ਈਵਨ ਕੱਪੜਿਆਂ ਤੱਕ ਵੀ ਵਿੱਚ ਚਲੀ ਜਾਂਦੀ ਹੈ। ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਸਾਨੂੰ। ਔਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਦੁਬਾਰਾ ਫੇਰ ਸਰਕਾਰ ਨੂੰ ਵੀ ਸਾਡੇ ਵੱਲ ਧਿਆਨ ਕੀਤਾ ਜਾਵੇ, ਨਹੀਂ ਤਾਂ ਅਸੀਂ ਮਤਲਬ ਜੋ ਮਾਤਾ ਜੀ ਕਹਿ ਰਹੇ ਵੀ ਅਸੀਂ ਮਰਨਾ ਅਨਸ਼ਨ ਤੇ ਬੈਠਣਾ ਹੈਗਾ, ਉਹ ਬੈਠਾਂਗੇ, ਮਤਲਬ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਓਕੇ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕੋਟਕਪੂਰੇ ਦੇ, ਜਿੱਥੇ 26 ਨੰਬਰ ਵਾਰਡ ਦੇ ਵਿੱਚ ਵਿਰੋਧਤਾ ਜਿਹੜੀ ਹੈਗੀ ਹੈ ਕੀਤੀ ਗਈ ਹੈ ਇਲੈਕਸ਼ਨ ਨੂੰ ਲੈ ਕੇ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਪਿੰਡ ਦੇ ਵਿੱਚ ਜਿਹੜਾ ਹੈਗਾ ਰਹਿਣਾ ਚਾਹੁੰਦੇ ਹਾਂ, ਪਿੰਡ ਦੇ ਨਾਲ ਅਸੀਂ ਜੁੜਨਾ ਚਾਹੁੰਦੇ ਹਾਂ, ਪਰ ਇਹਨਾਂ ਨੂੰ ਜ਼ਬਰਦਸਤੀ ਜਿਹੜਾ ਹੈਗਾ ਸ਼ਹਿਰ ਦੇ ਨਾਲ ਜੋੜਿਆ ਜਾ ਰਿਹਾ। ਸੋ ਇਹਨਾਂ ਦੀ ਵਿਰੋਧਤਾ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਨੂੰ ਸ਼ਹਿਰ ਦੇ ਨਾਲ ਜੋੜਿਆ ਗਿਆ ਤੇ ਅਸੀਂ ਜਿਹੜਾ ਹੈਗਾ ਮਰਨ ਵਰਤ ਵੀ ਜਿਹੜਾ ਰੱਖ ਸਕਦੇ ਹਾਂ। ਸੋ ਦੇਖਣਾ ਹੋਵੇਗਾ ਕਿ ਆਉਂਦੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੀ ਕਿਸ ਤਰ੍ਹਾਂ ਦੀ ਵਿਰੋਧਤਾ ਹੋਵੇਗੀ। ਮੈਂ Sunil Jindal, ਪ੍ਰਾਈਮ ਉਦੇ, ਕੋਟਕਪੂਰਾ।